ਰੋਂਦਿਆਂ ਨੂੰ ਹਸਾ ਸਕਦਾ ਤੇ ਹੱਸਦਿਆਂ ਨੂੰ ਰਵਾ ਸਕਦਾ। ਇਹ ਪਰਮੇਸ਼ਰ ਦੀ ਸਮਰੱਥਾ ਹੈ, ਕਰਨ ਕਾਰਨ ਸਮਰੱਥ ਪ੍ਰਭ। ਆਪਾਂ ਵੇਖਿਆ ਬਹੁਤੇ ਵਾਰੀ ਕੋਈ ਆਪਣੇ ਘਰ ਤੋਂ ਨਿਕਲਿਆ ਤੇ ਹੱਸਦਾ ਖੇਡਦਾ, ਉਹੀ ਇਨਸਾਨ ਜਦੋਂ ਵਾਪਸ ਆਇਆ ਤੇ ਉੱਚੀ ਉੱਚੀ ਰੋਂਦਾ ਆ ਰਿਹਾ, ਕਿਉਂਕਿ ਹੱਸਦਿਆਂ ਨੂੰ ਰਵਾ ਸਕਦਾ ਤੇ ਰੋਂਦਿਆਂ ਨੂੰ ਹਸਾ ਸਕਦਾ ਹੈ। ਪਰਮੇਸ਼ਰ ਵਸਦਿਆਂ ਨੂੰ ਉਜਾੜ ਸਕਦਾ ਤੇ ਉਜੜਿਆਂ ਨੂੰ ਵਸਾ ਸਕਦਾ ਹੈ। ਉਹਦੇ ਲਈ ਕੋਈ ਔਖਾ ਕਾਰਜ ਨਹੀਂ ਹੈ। ਕਰਨ ਕਾਰਨ ਸਮਰੱਥ ਪ੍ਰਭ। ਪਰਮੇਸ਼ਰ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਜਲ ਹੀ ਜਲ ਹੈ, ਉੱਥੇ ਮਾਰੂਥਲ ਪਹਾੜ ਪੈਦਾ ਕਰ ਸਕਦਾ ਹੈ, ਮਾਰੂਥਲ ਦੇ ਪਹਾੜ ਟਿੱਬੇ ਪੈਦਾ ਕਰ ਸਕਦਾ ਹੈ। ਤੇ ਜਿੱਥੇ ਮਾਰੂਥਲ ਹੀ ਮਾਰੂਥਲ, ਉੱਥੇ ਸਾਧ ਸੰਗਤ ਪਰਮੇਸ਼ਰ ਅਕਾਲ ਪੁਰਖ ਜਲ ਹੀ ਜਲ ਪੈਦਾ ਕਰ ਸਕਦਾ ਹੈ। ਇਹ ਉਹਦੀ ਸਮਰੱਥਾ ਹੈ। ਆ ਦੁਬਈ ਵਾਲਿਆਂ ਨੇ ਸੋਚਿਆ ਹੀ ਨਹੀਂ ਸੀ ਕਦੀ ਵੀ ਸਾਡੇ ਵੀ ਹੜ੍ਹ ਆਉਣਗੇ, ਕਿਉਂਕਿ ਪਰਮੇਸ਼ਰ ਸਮਰੱਥ ਹੈ। ਏਅਰਪੋਰਟ ਤੱਕ ਸਭ ਕੁਝ ਡੁੱਬ ਗਿਆ। ਕਿਉਂ? ਕਿਉਂਕਿ ਅਕਾਲ ਪੁਰਖ ਸਮਰੱਥ, ਉਹਦੀ ਸਮਰੱਥਾ ਦੀ ਬੇਨਤੀ ਗੁਰਬਾਣੀ ਵਿੱਚੋਂ ਕਰਨ ਲੱਗਾ, ਕੀ ਕੁਝ ਕਰਨ ਦੇ ਸਮਰੱਥ। ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹੱਸੈ। ਹੱਸਦਿਆਂ ਨੂੰ ਰਵਾ ਦਿੱਤਾ ਤੇ ਰੋਂਦਿਆਂ ਨੂੰ ਪਰਮੇਸ਼ਰ ਹਸਾ ਦਿੰਦਾ ਹੈ। ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹੱਸੈ। ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ। ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੈ। ਤੇ ਅਗਲਾ ਬਚਨ ਕਹਿੰਦੇ ਆ, ਧਰਤੀ ਤੇ ਆਕਾਸ਼ ਚੜਾਵੈ, ਚੜ੍ਹੈ ਆਕਾਸ਼ ਗਿਰਾਵੈ। ਪਰਮੇਸ਼ਰ ਦੀ ਸਮਰੱਥਾ ਵੇਖੋ, ਜਿਨ੍ਹਾਂ ਦਾ ਵਜੂਦ ਹੀ ਕੋਈ ਨਹੀਂ ਸੀ, ਜਿਨ੍ਹਾਂ ਨੂੰ ਹਰ ਕੋਈ ਲਤਾੜ ਕੇ ਲੰਘ ਰਿਹਾ ਸੀ ਵੀ ਇਹ ਤਾਂ ਕੀੜੇ ਮਕੌੜੇ ਨੇ, ਪਰ ਪਰਮੇਸ਼ਰ ਦੀ ਨਜ਼ਰ ਕੀ ਹੋਈ, ਜਿਨ੍ਹਾਂ ਨੂੰ ਸੰਸਾਰ ਕੀੜੇ ਮਕੌੜੇ ਕਹਿ ਕੇ ਲਤਾੜ ਰਿਹਾ ਸੀ, ਪਰਮੇਸ਼ਰ ਦੀ ਨਜ਼ਰ ਕੈਸੀ ਹੋਈ, ਸਾਧ ਸੰਗਤ ਉਹ ਦੁਨੀਆ ਦੇ ਸਭ ਤੋਂ ਵੱਡੇ ਉੱਚੇ ਰੁਤਬੇ ਤੇ ਜਾ ਕੇ ਵਿਰਾਜਮਾਨ ਹੋ ਗਏ। ਤੇ ਜਿਹੜੇ ਉੱਚਿਆਂ ਅਹੁਦਿਆਂ ਤੇ ਬੈਠੇ ਸੀ, ਜਿਹੜੇ ਕਹਿੰਦੇ ਸਾਡੇ ਤੋਂ ਅਹੁਦਾ ਕੋਈ ਖੋਹ ਨਹੀਂ ਸਕਦਾ, ਅੱਜ ਪਰਮੇਸ਼ਰ ਦੀ ਐਸੀ ਨਜ਼ਰ ਹੋਈ, ਕਹਿੰਦੇ ਉਹਨਾਂ ਸਿੰਘਾਸਨ ਤੇ ਬੈਠਿਆਂ ਹੋਇਆਂ ਨੂੰ ਧਰਤੀ ਤੇ ਪਟਕਾ ਕੇ ਮਾਰਿਆ, ਤੇ ਜਿਹੜੇ ਧਰਤੀ ਤੇ ਰੁਲ ਰਹੇ ਸੀ ਉਹ ਸਿੰਘਾਸਨਾਂ ਤੇ ਜਾ ਕੇ ਬਹਿ ਗਏ। ਕਰਨ ਕਾਰਨ ਸਮਰੱਥ ਪ੍ਰਭ, ਜੋ ਕਰੇ ਸੋ ਹੋਈ। ਉਹੀ ਹੁੰਦਾ ਜੋ ਸਮਰੱਥ ਪ੍ਰਭੂ ਕਰੇ।
ਮਹਾਰਾਜ ਜੀ ਦਾ ਬਚਨ ਬੇਨਤੀ ਕਰ ਰਹੇ ਹਾਂ। ਹਜੂਰ ਕਹਿੰਦੇ ਧਰਤੀ ਤੇ ਆਕਾਸ਼ ਚੜਾਵੈ, ਚੜ੍ਹੈ ਆਕਾਸ਼ ਗਿਰਾਵੈ। ਕਹਿੰਦੇ ਧਰਤੀ ਤੋਂ ਕੋਈ ਆਕਾਸ਼ ਤੇ ਚੜ੍ਹ ਸਕਦਾ ਹੈ ਤੇ ਆਕਾਸ਼ ਤੇ ਚੜ੍ਹਿਆ ਹੋਇਆ ਕੋਈ ਧਰਤੀ ਤੇ ਆ ਕੇ ਮੂਧੇ ਮੂੰਹ ਡਿੱਗ ਵੀ ਸਕਦਾ ਹੈ। ਪਰਮੇਸ਼ਰ ਡੇਗ ਦਿੰਦਾ ਹੈ। ਇਹ ਪਰਮੇਸ਼ਰ ਦੀ ਸਮਰੱਥਾ ਹੈ। ਕਿਉਂਕਿ ਸਾਹਿਬ ਕਹਿੰਦੇ ਆ ਨਾ, ਜਦੋਂ ਪਰਮੇਸ਼ਰ ਸਮਰੱਥ ਇੰਨਾ, ਕੀੜਾ ਥਾਪ ਦੇ ਪਾਤਸ਼ਾਹੀ। ਇੱਕ ਨੂੰ ਇਹ ਸਮਝਿਆ ਗਿਆ ਵੀ ਇਹ ਇਹ ਸਾਡੇ ਸਾਹਮਣੇ ਕੀ ਹੈ, ਪਰ ਇਹ ਨਹੀਂ ਪਤਾ ਵੀ ਅਸੀਂ ਇਹਨੂੰ ਇਕੱਲਾ ਸਮਝੀ ਜਾਂਦੇ ਹਾਂ, ਦਰਅਸਲ ਇਹਦੇ ਪਿੱਛੇ ਬੜੀ ਵੱਡੀ ਤਾਕਤ ਪਰਮੇਸ਼ਰ ਖੜਾ ਹੋਇਆ ਹੈ। ਇਕੱਲਾ ਉਹ ਤਾਂ ਦਿਸ ਗਿਆ, ਪਰ ਉਹਦੇ ਪਿੱਛੇ ਖੜੀ ਹੋਈ ਉਹ ਪਾਵਰ ਨਜ਼ਰ ਨਹੀਂ ਆਈ, ਉਹ ਪਾਵਰ ਨਾ ਦਿਸੀ। ਪਰ ਪਰਮੇਸ਼ਰ ਇੰਨਾ ਸਮਰੱਥ, ਜਿਹਨੂੰ ਦੁਨੀਆ ਨੇ ਇਕੱਲਾ ਕਿਹਾ, ਜਿਹਨੂੰ ਦੁਨੀਆ ਨੇ ਬੜਾ ਕਮਜ਼ੋਰ ਸਮਝਿਆ, ਉਹਦੇ ਮਗਰ ਪਰਮੇਸ਼ਰ ਖੜਾ ਸੀ। ਪਰਮੇਸ਼ਰ ਨੇ ਇੰਨੀ ਤਾਕਤ ਦਿੱਤੀ ਸਾਧ ਸੰਗਤ, ਜਿਵੇਂ ਕੋਈ ਕੀੜੇ ਨੂੰ ਪਾਤਸ਼ਾਹੀ ਮਿਲ ਜਾਵੇ। ਕੀੜਾ ਥਾਪ ਦੇ ਪਾਤਸ਼ਾਹੀ। ਅਗਲਾ ਬਚਨ ਕੀ ਕਿਹਾ ਜੀ? ਲਸ਼ਕਰ ਕਰੇ ਸੁਆਹ। ਜਿਹੜੀ ਲਸ਼ਕਰ, ਇੱਕ ਪਾਸੇ ਲੱਖਾਂ ਦੀ ਤਾਦਾਦ ਵਿੱਚ ਫੌਜ ਤੇ ਇੱਕ ਪਾਸੇ ਕੋਈ ਬਿਲਕੁਲ ਦੁਬਲਾ, ਕਮਜ਼ੋਰ, ਪਤਲਾ, ਜਿਹਦੇ ਕੋਲੇ ਕੋਈ ਫੌਜ ਵੀ ਨਹੀਂ, ਕੋਈ ਤਾਕਤ ਵੀ ਨਹੀਂ, ਕੋਈ ਹਥਿਆਰ ਵੀ ਨਹੀਂ, ਪਰ ਪਰਮੇਸ਼ਰ ਸਮਰੱਥ ਉਹਦੇ ਵੱਲ ਜ਼ਰੂਰ ਹੈ। ਪਰਮੇਸ਼ਰ ਸਮਰੱਥ ਨੇ ਇੰਨੀ ਕਿਰਪਾ, ਇੰਨੀ ਬਖਸ਼ਿਸ਼ ਕੀਤੀ ਕਿ ਉਸ ਦੁਬਲੇ ਪਤਲੇ ਕਮਜ਼ੋਰ ਨੂੰ ਆਪਣਾ ਸਹਾਰਾ ਦੇ ਕੇ ਲਸ਼ਕਰ ਦੇ ਉੱਪਰ ਸਾਧ ਸੰਗਤ ਵਿਜੇ ਹਾਸਲ ਕਰਵਾ ਦਿੱਤੀ। ਲਸ਼ਕਰ ਦੇ ਉੱਪਰ ਉਹਦੀ ਫਤਿਹ ਹੋ ਗਈ। ਲਸ਼ਕਰ ਵਾਲਾ ਇੱਕ ਖਿੰਨ ਦੇ ਵਿੱਚ ਦੀ ਸੁਆਹ ਕਰ ਦਿੱਤਾ ਰੱਬ ਨੇ, ਪਰਮੇਸ਼ਰ ਨੇ। ਕਰਨ ਕਾਰਨ ਸਮਰੱਥ ਪ੍ਰਭ।